ਜੀ ਅੱਜ ਪੰਜਾਬ ਚੈਪਟਰ ਦੇ ਆ ਆਰ ਆਈ ਦਾ ਜਿਹੜਾ ਪ੍ਰੋਗਰਾਮ ਡਾਕਟਰ ਅਮਨਦੀਪ ਜੀ ਤੇ ਸੁਨਾਲੀ ਜੀ ਨੇ ਕੀਤਾ ਮੈਂ ਨਾ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਆ ਕਿ ਰੇਡੀਓਲੋਜੀ ਇੱਕ ਬਹੁਤ ਹੀ ਅਹਿਮ ਹਿੱਸਾ ਹੁੰਦਾ ਹੈ ਸਿਹਤ ਸਹੂਲਤਾ ਦੇ ਵਿੱਚ ਬਿਮਾਰੀਆਂ ਨੂੰ ਪਹਿਲੇ ਹੀ ਫੜ ਕੇ ਜਾਂ ਬਿਮਾਰੀਆਂ ਦਾ ਪਤਾ ਕਰਨਾ ਤਾਂ ਖਾਸ ਤੌਰ ਤੇ ਜਿੱਥੇ ਜੈਂਡਰ ਬੱਚੇ ਦਾ ਹੁੰਦਾ ਇਹਨੂੰ ਮਿਸਯੂਜ਼ ਵੀ ਹੁੰਦਾ ਹੈ ਲੇਕਿਨ ਮੈਨੂੰ ਖੁਸ਼ੀ ਹੈ ਕਿ ਆਰ ਆਈ ਇਸ ਚੀਜ਼ 'ਚ ਨਹੀਂ ਬਲਕਿ ਔਰਤਾ ਦੇ ਸਖਸ਼ਤਿਕਰਨ ਵਾਸਤੇ ਜਿੱਥੇ ਰਕਸ਼ਾ ਤੇ ਸ਼ਕਤੀ ਵਰਗੀ ਕੰਮ ਕਰ ਰਹੇ ਨੇ ਉਹ ਵੀ ਬਹੁਤ ਸ਼ਲਾਗਾ ਯੋਗ ਹੈਗਾ ਤੇ ਇਹ ਜਿਹੜਾ ਬਹੁਤ ਹੀ ਪਪੂਲਰ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੈਪਟਰ ਇਹਨਾਂ ਦੀ ਮਿਹਨਤ ਕਰਕੇ ਬਹੁਤ ਵਧੀਆ ਪੂਰੇ ਦੇਸ਼ ਭਰ ਤੋਂ ਲੋਕੀ ਇਸ ਕਾਨਫਰੰਸ ਵਾਸਤੇ ਆਏ ਨੇ ਤੇ ਸਟੇਜ ਤੇ ਵੀ ਚੇਨਈ ਤੋਂ ਲੈ ਕੇ ਅਹਮਦਾਬਾਦ ਤੋਂ ਲੈ ਕੇ ਸਾਰੇ ਦੇਸ਼ ਭਰ ਤੋਂ ਸਾਰੇ ਡਾਕਟਰ ਇੱਥੇ ਪੂਜੇ ਨੇ ਤੇ ਮੈਂ ਪੂਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣੀ ਆ ਉਮੀਦ ਕਰਦੀ ਆ ਕਿ ਰੇਡੀਓਲੋਜੀ ਵਿੱਚ ਪੰਜਾਬ ਇੱਕ ਪਾਇਨੀਅਰ ਬਣ ਕੇ ਉਭਰ ਰਿਹਾ ਹੈ ਹੋਣ ਇਹਨਾਂ ਨੇ ਇੱਕ ਨਵੀਂ ਬੁੱਕ ਵੀ ਕੱਢੀ ਹੈਗੀ ਜਿਹੜੀ ਮੰਥਲੀ ਹੈਗੀ ਜੀ ਨਹੀਂ ਮਹੀਨਤਲੀ ਕੁਆਟਰਲੀ ਹੈਗੀ ਜਿਹਦੇ ਨਾਲ ਬਹੁਤ ਸਾਰੀ ਇਨਫੋਰਮੇਸ਼ਨ ਵੀ ਮਿਲੂਗੀ ਤਾਂ ਸਾਰੇ ਦੇਸ਼ ਦੇ ਰੇਡੀਓਲੋਜਿਸ ਤੋਂ ਜੋੜਨਾ ਕੰਮ ਵੀ ਕਰੋਗੇ ਮੈਮ ਜਿਵੇਂ ਚੱਲੂ ਹੋਈ ਸੀ ਆਰਗੇਨਾਈਜੇਸ਼ਨ ਅੰਨੇਸ਼ਾ ਉਦੋਂ ਗਰੋਥ ਬੱਚੀਆਂ ਦੀ ਬਰਾਬਰਤਾ ਬੱਝ ਜਾਂਦੀ ਸੀ ਪਰ ਹੁਣ ਫਿਰ ਉਨੀ ਕੱਢਦੀ ਹੈ ਦੇਖੋ ਮੈਨੂੰ ਕਹਿਣ ਦਾ ਜੀ ਤਾਂ ਨਹੀਂ ਕਰਦਾ ਲੇਕਿਨ ਹਕੀਕਤ ਹੈ कि जिस तरह पंजाब दी तरक्की हुई सी शिरोमणि अकाली दल दे समय छे नन्ही छा भी आ, रेशो भी छोटी بچیاں دی ਵਧੀ ਸੀ ਪੰਜਾਬ ਚ ਬੇਤਹਾਸ਼ਾ ਡਵੈਲਪਮੈਂਟ ਪਾਵੇ ਬਿਜਲੀ ਸਰਪਲਸ ਹੋਏ ਸੜਕਾਂ ਦੀ ਜਾਲ ਬਣੀ 에어ਪੋਰਟ ਤੁਸੀਂ ਆਪੇ ਅੰਮ੍ਰਿਤਸਰ ਸ਼ਹਿਰ ਨੂੰ ਦੇਖ ਲਓ ਜੇ ਦਰਬਾਰ ਸਾਹਿਬ ਦੀ ਸੁੰਦਰੀ ਕਦਰਾਂ ਨੇ ਬੀਆਰਐਸ ਜਿਹੜਾ ਸਾਰਾ ਬਨਿਆ ਸਭ ਪੰਜਾਬ ਚ ਬੇਤਹਾਸ਼ਾ ਡਵੈਲਪਮੈਂਟ ਹੋਈ ਕਰਜ਼ਾ ਘਟਿਆ ਆਮਦਨ ਵਧੀ ਸੋਹਲਤਾ ਲੋਕਾਂ ਨੂੰ ਮਿਲਿਆ ਇੱਕ ਸਰਕਾਰ ਸੀ ਜਿਹੜੇ ਲੋਕਾਂ ਦੇ ਵਿੱਚ ਰਹਿੰਦੀ ਸੀ ਇੱਕ ਮੁੱਖ ਮੰਤਰੀ ਸੀ ਜਿਹੜੇ ਲੋਕਾਂ ਦੇ ਵਿੱਚ ਰਹਿੰਦੇ ਸੀ ਜਦੋਂ ਤੋਂ 2017 ਚ ਝੂਠ ਮਾਰ ਕੇ ਕਾਂਗਰਸ ਤੇ ਆਮ ਆਦਮੀ ਨੇ ਗਲਤ ਗੰਦੇ ਝੂਠੇ ਇਲਜ਼ਾਮ ਲਾ ਕੇ ਸੱਤਾ ਹਾਸਲ ਕੀਤੀ ਹੈ ਇਹਨਾਂ ਨੇ ਇਕੱਲੇ ਪੰਜਾਬ ਨੂੰ ਕਰਜ਼ਾਈ ਕੀਤਾ 1 ਲੱਖ ਕਰੋੜ ਰੁਪਏ ਦਾ ਕਰਜ਼ਾ 5 ਸਾਲਾਂ ਚ ਕਾਂਗਰਸ ਚੜ ਗਈ ਤੇ 2.5 ਸਾਲਾਂ ਚ 1 ਲੱਖ ਕਰੋੜ ਦਾ ਕਰਜ਼ਾ ਇਹ ਭਗਵੰਤ ਸਿੰਘ ਆਮ ਆਦਮੀ ਚੜ ਗਈ ਹੈ ਇਹਨਾਂ 2 ਲੱਖ ਕਰੋੜ ਤੋਂ ਇੱਕ ਚੀਜ਼ ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀਏ ਕੋਈ ਥਰਮਲ ਪਲਾਂਟ ਲੱਗਿਆ ਹੈਗਾ ਕੋਈ ਹਸਪਤਾਲ ਕੋਈ ਕਾਲਜ ਕੋਈ ਯੂਨੀਵਰਸਿਟੀ ਕੋਈ ਸਟੇਡੀਅਮ ਕੋਈ ਪਿੰਡ ਛੇ ਜੇ ਕੋਈ ਕਮਰਾ ਵੀ ਬਣਿਆ ਹੋਏ ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜਾ ਪੈਸਿਆਂ ਦੀ ਲੁੱਟ ਹੋਈ ਹੈ ਪੰਜਾਬ ਨੂੰ ਕੰਗਾਲ ਕਰਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਵੇਚ ੜਿਆ ਪਰ ਮੈਂ ਜਿਹੜੇ ਭਗਵੰਦ ਸਿੰਘ ਡਾਕਟਰਾਂ ਨੇ ਇਹਨਾਂ ਨੂੰ ਰੋਗੀ ਵੀ ਦੱਸਤਾ ਕਿ ਰੋਗੀ ਹੈ ਕਾਫੀ ਵੱਡੇ ਤੇ ਹੁਣ ਉਹ ਆਮ ਆਦਮੀ ਕਲੀਨਿਕ ਦੀ ਜਾਣ ਦੀ ਬਜਾਏ ਸਰਕਾਰੀ ਹਸਪਤਾਲਾਂ ਜਾਣਗੇ ਬੈਸਲ 40 ਚ ਹੁਣ ਮੈਂ ਤਾਂ ਦਿੱਲੀੋਂ ਆਈਆਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਕਿ ਜਦ ਝਾਸ 'ਚ ਗਿਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ ਕਿਉਂਕਿ ਕੱਟਰ ਇਮਦਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤੇ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ ਜਿੱਦਾਂ ਕਰਕੇ ਉਹਨਾਂ ਦੇ OSD ਕੱਢੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਉਹਦਾ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ ਜਿੱਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀਆਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ ਉਹਨਾਂ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣਗੇ ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸੌਂਹ ਖਾ ਲੈ ਗੁਟਕਾ ਸਾਹਿਬ ਦੀ ਤਾਂ ਸੱਤਾ ਵਿੱਚ ਆ ਜਾਏ ਕਦੇ ਇਹ ਝੂਠੀ ਗਾਰੰਟੀਆਂ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂਮੰਤਰ ਹੋ ਕੇ ਉੜ ਜਾਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ ਜਿਵੇਂ ਹਾਈ ਕੋਰਟ ਨੇ ਕਿਹਾ ਹੈ ਆਯੋਸ਼ਮਾਨ ਦੀ ਸਹੂਲਤਾ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ ਜਿਸ ਦਿਨ ਆ ਕਾਲੀ ਦਲ ਦੀ ਸਰਕਾਰ ਆ ਗਈ ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਪੈਨਸ਼ਨ ਛਗਨ ਬੰਦ ਕਰ ਦਿੱਤੀ ਗਈ ਹੈ ਜੋ ਹਸਪਤਾਲਾਂ ਨੂੰ ਡਿਊ ਹੈ ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤੈਸ਼ ਨੈਸ਼ ਕਰਕੇ ਨਸ਼ਿਆਂ ਦੇ ਦਰਿਆ ਚਲਾਤੇ ਨੇ ਇਹ ਸਿਸਟਮਸ ਠੀਕ ਕਰਾਂਗੇ ਉਹਨਾਂ ਨੂੰ ਜੇਲਾਂ ਚ ਭੇਜ ਕੇ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਮੈਂ ਪੰਚਾਇਤੀ ਲੈਕਚਰ ਆ ਗਏ ਮੈਂ ਆਂ ਇਸ ਵਕਤ ਆਈ ਜਸਟ ਵਨ ਫੋਟੋ ਆਨ ਆ ਦੇਖੋ ਬੀਟਿੰਗ ਦਾ